ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਵਰਕ ਵਾਲੀ ਬਾਂਹ ਹੈ, ਇਸ ਬਾਂਹ ਤੇ ਸਾਰੀ ਤੇ ਵਰਕ ਹੈ ਤੇ ਇਹਦੇ ਆਪਾਂ ਸਲਾਈ ਕਿਵੇਂ ਲਾ ਸਕਦੇ ਹਾਂ। ਜਾਂ ਮੋਤੀ ਹੈ, ਮੋਤੀਆਂ ਨਾਲ ਆਪਣੇ ਹੁਣ ਸਲਾਈ ਨਹੀਂ ਵੱਜਦੀ ਗੀ। ਤੇ ਆਪਾਂ ਬਾਂਹ ਨੂੰ ਐਂ ਤਿਆਰ ਕਰ ਲਿਆ ਪੂਰੀ ਨੂੰ। ਪੂਰੀ ਬਾਂਹ ਤਿਆਰ ਕਰਕੇ ਜਿੰਨੀ ਆਪਾਂ ਇਹਦੀ ਬਾਂਹ ਦੀ ਮੂਹਰੀ ਰੱਖਣੀ ਆ, ਮੂਹਰੀ ਰੱਖ ਕੇ ਆਪਾਂ ਸਾਰੇ ਨਿਸ਼ਾਨੀ ਲਾ ਲੈਣੀ ਹੈ। ਜਿੰਨੀ ਫਿਟਿੰਗ ਰੱਖਣੀ ਆ ਆਪਾਂ ਇੱਥੋਂ ਵਿਚਾਲੋਂ ਮਿਣ ਕੇ ਵੀ ਉਹ ਫਿਟਿੰਗ ਤੇ ਨਿਸ਼ਾਨੀ ਲਾ ਲੈਣੀ ਹੈ। ਨਿਸ਼ਾਨੀ ਲਾ ਕੇ ਆਪਾਂ ਤੇ ਦੇਖਣਾ ਇੱਥੇ ਸਾਰੇ ਥੱਲੇ ਜਿਵੇਂ ਵਰਕ ਆਉਂਦਾ ਸਾਰੇ ਆਹ ਮੋਤੀ ਵਾਲਾ, ਤੇ ਇਹਨੂੰ ਆਪਾਂ ਸਲਾਈ ਹੈ ਜਿੱਥੇ ਜਿੱਥੇ ਆਪਣੀ ਨਿਸ਼ਾਨੀ ਲਾਈ ਹੈ ਉੱਥੇ ਉੱਥੇ ਆਪਾਂ ਇਹਨੂੰ ਇਸ ਤਰ੍ਹਾਂ ਕੈਂਚੀ ਦੇ ਜਾਂ ਕੈਂਚੀ ਨਾਲ ਜਾਂ ਪੇਚਕਸ ਨਾਲ, ਕਿਸੇ ਵੀ ਚੀਜ਼ ਨਾਲ ਜਿੱਥੇ ਜਿੱਥੇ ਵਰਕ ਆਪਾਂ ਇਸ ਤਰ੍ਹਾਂ ਮਾਰ ਦੇਣਾ। ਤੇ ਫਿਰ ਆਪਾਂ ਇਸ ਤਰ੍ਹਾਂ ਸਲਾਈ ਇਹਦੇ ਲਾ ਸਕਦੇ ਮੁੜ ਕੇ ਕਰਕੇ, ਜਿਵੇਂ ਆਹ ਐਂ ਭੁਰ ਜੂਗਾ। ਫਿਰ ਇਹਦਾ ਧਾਗਾ ਨਹੀਂ ਟੁੱਟਦਾ ਗਾ, ਮਤਲਬ ਆਪਣੀ ਦਿੜਦੀ ਨਹੀਂ ਗੀ, ਤੇ ਜਿੱਥੇ ਜਿੱਥੇ ਸਲਾਈ ਮਾਰਨੀ ਹੈ ਇਹ ਟੁੱਟ ਜੂਗੀ। ਤੇ ਇੱਥੇ ਆਪਾਂ ਮੁੜ ਕੇ ਸਲਾਈ ਮਾਰ ਸਕਦੇ ਹਾਂ। ਫਿਰ ਇਹਨੂੰ ਐਂ ਝਾੜ ਕੇ ਆਪਾਂ ਇਸ ਤਰ੍ਹਾਂ ਰੱਖ ਲੈਣਾ। ਆਪਾਂ ਇੱਥੇ ਇਹਦੀ ਸਲਾਈ ਲਾ ਕੇ ਵਿਖਾਵਾਂਗੇ ਤੁਹਾਨੂੰ। ਨਿਸ਼ਾਨੀ ਦੇ ਉੱਪਰ ਉੱਪਰ ਦੀ ਇਹ ਆਪਣੀ ਸਲਾਈ ਲੱਗ ਕੇ ਇਸ ਤਰ੍ਹਾਂ ਤਿਆਰ ਹੋ ਗਈ ਹੈ। ਜਿਵੇਂ ਨਾਲੋਂ ਨਾਲੋਂ ਆਹ ਧਾਗਾ ਨਹੀਂ ਟੁੱਟਿਆ ਗਾ ਤੇ ਆਪਣੀ ਸਲਾਈ ਪੂਰੀ ਵਧੀਆ ਲੱਗ ਗਈ ਹੈ ਬਾਂਹ ਦੀ। ਜਿਹੜੀ ਚੀਜ਼ ਆਪਾਂ ਇੱਥੋਂ ਜੋੜਨੀ ਹੈ, ਮੋਢਾ ਜੋੜਨਾ, ਆਪਾਂ ਇਹਦਾ ਵੀ ਇਸ ਤਰ੍ਹਾਂ ਹੀ ਕਰਾਂਗੇ। ਇੱਥੋਂ ਆਪਾਂ ਇਹ ਮੋਤੀ ਭੰਨ ਲੈਣੇ ਆ, ਧਾਗਾ ਨਹੀਂ ਤੋੜਨਾ ਗਾ, ਕਿਉਂਕਿ ਧਾਗਾ ਤੋੜਾਂਗੇ ਤਾਂ ਫਿਰ ਉਹ ਖਿੱਚਿਆ ਜਾਊਗਾ। ਇੱਥੋਂ ਭੰਨ ਲੈਣੇ ਆ, ਜਿਹੜਾ ਧਾਗਾ ਹੈਗਾ ਇਹ ਆਪਣਾ ਸਲਾਈ ਦੇ ਵਿੱਚ ਆ ਜਾਊਗਾ ਤੇ ਆਪਣੀ ਇਹ ਵਧੀਆ ਤਰੀਕੇ ਨਾਲ ਫਿਰ ਬਾਂਹ ਜੜੀ ਜਾਊਗੀ ਤੇ ਆਪਣਾ ਦਿੜਦਾ ਵੀ ਨਹੀਂ ਤਾਂ ਮੋਤੀ ਵੀ ਨਹੀਂ ਉਤਰਦੇ ਗੇ। ਓਕੇ ਜੀ।